ਮਾਮਾ, ਜਿਵੇਂ ਆਪਾਂ ਸਾਰੇ ਆ, ਮੈਂ ਤੇਰੇ ਤੋਂ ਐਂ ਪੁੱਛਣਾ ਵੀ ਆਪਾਂ ਕਿਵੇਂ ਬਣੇ ਸੀਗੇ, ਇਨਸਾਨ ਕਿਵੇਂ ਬਣਿਆ ਸੀਗਾ?
ਇਨਸਾਨ ਪੁੱਤ, ਜਿਹੜਾ ਬੰਦਾ ਬਣਿਆ ਨਾ, ਪਹਿਲਾਂ ਬਾਂਦਰ ਹੁੰਦੇ ਸੀ।
ਅੱਛਾ। ਠੀਕ ਆ।
ਬਾਂਦਰ ਦੀ ਪ੍ਰਜਾਤੀ ਹਜ਼ਾਰਾਂ ਸਾਲਾਂ ਦੇ ਵਿੱਚ ਚੇਂਜ ਹੋਈ।
ਠੀਕ ਆ।
ਹੌਲੀ ਹੌਲੀ ਬਾਂਦਰ ਤੋਂ ਬੰਦਾ ਬਣਿਆ।
ਅੱਛਾ।
ਇਸ ਤਰੀਕੇ ਨਾਲ ਇਨਸਾਨ ਧਰਤੀ ਤੇ ਆਇਆ।
ਪਰ ਡੈਡੀ ਤਾਂ ਕਹਿੰਦਾ ਸੀਗਾ ਇਨਸਾਨ ਸਿੱਧਾ ਹੀ ਧਰਤੀ ਤੇ ਆ ਗਿਆ, ਇਹ ਤਾਂ ਤੂੰ ਝੂਠ ਮਾਰੀ ਜਾਂਦਾ।
ਯਾਰ, ਮੈਂ ਕਿਤਾਬਾਂ ਪੜ੍ਹਦਾ, ਮੈਨੂੰ ਪਤਾ ਕਿ ਤੇਰੇ ਡੈਡੀ ਨੂੰ ਪਤਾ? ਉਹੀ ਮਰੀ ਜਾਂਦਾ ਤੇਰਾ ਡੈਡੀ, ਮੈਨੂੰ ਵੱਧ ਪਤਾ ਤੇਰੇ ਡੈਡੀ ਨਾਲੋਂ।
ਚੱਲ ਮੈਂ ਫਿਰ ਪੁੱਛ ਵੀ ਆਉਂਗਾ, ਪ੍ਰੂਫ ਵੀ ਕਰ ਦੂੰਗਾ।
ਤੂੰ ਡੈਡੀ ਨੂੰ ਤੇਰੇ ਨੂੰ ਪੁੱਛਿਆ, ਅੰਦਰ ਹੀ ਬੈਠਾ, ਪੁੱਛਿਆ, ਮੇਰੇ ਨਾਲ ਬਹਿਸ ਕਰਦਾ ਲੈ। ਕਮਾਲ ਹੋ ਗਈ, ਮੈਨੂੰ ਪਤਾ ਨਹੀਂ।
ਹਾਂ ਮਾਮਾ, ਤੂੰ ਤਾਂ ਜਮਾਂ ਸਹੀ ਕਿਹਾ ਸੀਗਾ, ਵਾਕਿਆ ਤੇਰੀ ਗੱਲ ਸੱਚ ਨਿਕਲ ਗਈ।
ਸੱਚ ਨਿਕਲੀ ਨਾ? ਕੀ ਆ ਤੇਰਾ ਡੈਡੀ?
ਮੇਰਾ ਡੈਡੀ ਆਂਹਦਾ ਵੀ ਪੁੱਤ, ਮੈਂ ਆਪਦੇ ਪਰਿਵਾਰ ਦੀ ਗੱਲ ਕਰਦਾ ਤੇ ਤੇਰਾ ਮਾਮਾ ਆਪਦੇ ਪਰਿਵਾਰ ਦੀ ਗੱਲ ਕਰਦਾ।
ਹੈਂ, ਉਹ ਖੜ ਜਾ ਤੇਰੀ।